ਬਹੁਤ ਹੀ ਸਤਿਕਾਰਯੋਗ ਸਰੋਤਿਓ, ਕਦਰਦਾਨੋ, Manjit Kaur ਗਿੱਲ janda ਦੇ ਚੈਨਲ ਤੇ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਆਪ ਸਭ ਨੇ ਮੇਰੀ ਰਚਨਾ ਸੁਣਨੀ ਹੈ ਤੇ ਲਾਇਕ, ਸ਼ੇਅਰ, ਕਮੈਂਟ, ਸਬਸਕਰਾਈਬ ਜ਼ਰੂਰ ਕਰਨਾ ਹੈ ਜੀ। ਮੈਂ ਆਪਣੀ ਅੱਜ ਦੀ ਰਚਨਾ ਤੀਆਂ ਤੀਜ ਦੀਆਂ ਲੈ ਕੇ ਹਾਜ਼ਰ ਹਾਂ ਜੀ। ਤੀਆਂ ਤੀਜ ਦੀਆਂ ਸਾਵਣ ਵਿੱਚ ਆਈਆਂ ਨੇ, ਨਣਦ ਭਰਜਾਈਆਂ ਨੇ ਪੀਂਘਾਂ ਪਿੱਪਲੀ ਪਾਈਆਂ ਨੇ। ਲਹਿੰਗੇ, ਘੱਗਰੇ, ਸ਼ਰਾਰੇ ਕਿੰਨੇ ਸੋਹਣੇ ਪਾਏ ਹੋਏ ਨੇ, ਸ਼ਿੰਗਾਰ ਰੱਜ ਰੱਜ ਕੇ ਉਹਨਾਂ ਸਭਨਾਂ ਨੇ ਲਾਏ ਹੋਏ ਨੇ। ਸਭ ਦੇ ਸਿਰ ਤੇ ਫੁਲਕਾਰੀਆਂ ਸੋਹੰਦੀਆਂ ਨੇ, ਸੱਭਿਆਚਾਰ ਦੀਆਂ ਉਹ ਬਾਤਾਂ ਪਾਉਂਦੀਆਂ ਨੇ। ਹੱਥੀਂ ਲਾ ਮਹਿੰਦੀ ਵੱਖ ਵੱਖ ਨਮੂਨੇ ਬਣਾਏ ਹੋਏ ਨੇ, ਕਈਆਂ ਭੈਣਾਂ ਨੇ ਪਤੀ ਦਾ ਨਾਂ ਤੇ ਫੋਟੋ ਬਣਾਏ ਹੋਏ ਨੇ। ਮਲ ਦੰਦਾਸਾ ਦੰਦਾਂ ਨੂੰ ਸਭ ਨੇ ਦੰਦ ਚਮਕਾਏ ਹੋਏ ਨੇ, ਜਦ ਖਿੜ ਖਿੜ ਹੱਸਦੀਆਂ ਲੱਗਣ ਜਿਵੇਂ ਮੋਤੀ ਟਿਕਾਏ ਹੋਏ ਨੇ। ਜਦ ਦੇਂਦੀਆਂ ਗੇੜਾ ਉਹ ਫਿਰ ਵੰਗਾਂ ਛਣਕਦੀਆਂ, ਧੂਹ ਪਾਉਣ ਕਲੇਜੇ ਨੂੰ ਜਦ ਅੱਖਾਂ ਮਟਕਦੀਆਂ। ਬਣ ਕੇ ਮੋਰਨੀਆਂ ਉਹ ਤੀਆਂ ਵਿੱਚ ਆਈਆਂ ਨੇ, ਆ ਕੇ ਮੋਰਾਂ ਵਾਂਗੂੰ ਉਹਨਾਂ ਪੈਲਾਂ ਪਾਈਆਂ ਨੇ। ਠੰਡੀਆਂ ਠੰਡੀਆਂ ਵਗਣ ਹਵਾਵਾਂ ਸ਼ੂਕਦੀਆਂ, ਰਲ ਮਿਲ ਸਭ ਭੈਣਾਂ ਨੇ ਕੋਇਲਾਂ ਵਾਂਗੂੰ ਕੂਕਦੀਆਂ। ਨੱਚਦੀਆਂ ਟੱਪਦੀਆਂ ਤੇ ਰਲ ਪੀਂਘਾਂ ਚੜ੍ਹਾਈਆਂ ਨੇ, ਇੱਕ ਦੂਜੀ ਤੋਂ ਉੱਚੀਆਂ ਉੱਚੀਆਂ ਹੰਘਾਈਆਂ ਨੇ। ਬੇਬੇ ਤੇ ਭਾਬੀ ਨੇ ਖੀਰ ਪੂੜੇ ਪਕੌੜੇ ਤਲ ਕੇ ਰੱਖੇ ਨੇ, ਘਰ ਆ ਕੇ ਪਲੇਟਾਂ ਭਰ ਭਰ ਖਾਈਆਂ ਨੇ। ਬਿਜਲੀ ਲਿਸ਼ਕ ਰਹੀ, ਬੱਦਲ ਕਾਲੇ ਤੇ ਘਣਘੋਰ ਘਟਾਵਾਂ ਨੇ, ਅਜੇ ਵੀ ਲੋਰ ਚੜ੍ਹਿਆ ਗਿੱਧੇ ਨੂੰ, ਤਿਲ ਸੁੱਟਣ ਨੂੰ ਨਾ ਥਾਵਾਂ ਨੇ। ਗਿੱਲ janda ਨੇ ਤੀਆਂ ਵਿੱਚ ਆ ਕੇ ਖੂਬ ਰੌਣਕਾਂ ਲਾਈਆਂ ਨੇ, ਖੁਸ਼ੀ ਵਿੱਚ ਹੋਈਆਂ ਖੀਵੀਆਂ ਤਾਈਆਂ, ਚਾਚੀਆਂ, ਭੈਣਾਂ ਤੇ ਭਰਜਾਈਆਂ ਨੇ। ਤੀਆਂ ਤੀਜ ਦੀਆਂ ਸਾਵਣ ਵਿੱਚ ਆਈਆਂ ਨੇ, ਨਣਦ ਭਰਜਾਈਆਂ ਨੇ ਰਲ ਪੀਂਘਾਂ ਪਿੱਪਲੀ ਪਾਈਆਂ ਨੇ। ਤੀਆਂ ਤੀਜ ਦੀਆਂ ਸਾਵਣ ਵਿੱਚ ਆਈਆਂ ਨੇ, ਨਣਦ ਭਰਜਾਈਆਂ ਨੇ ਰਲ ਪੀਂਘਾਂ ਪਿੱਪਲੀ ਪਾਈਆਂ ਨੇ। ਬਹੁਤ ਬਹੁਤ ਧੰਨਵਾਦ ਜੀ।